ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਅੱਜ ਦੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਸੰਖ ਪੁਸ਼ਪੀ ਦੇ ਬਾਰੇ, ਜਿਸ ਦੇ ਵਿੱਚ ਬੇਅੰਤ ਗੁਣ ਨੇਗੇ, ਜਿਸ ਦਾ ਸ਼ਾਸਤਰਾਂ ਦੇ ਵਿੱਚ ਬੇਅੰਤ ਜ਼ਿਕਰ ਮਿਲਦਾ ਗਾ। ਇਹ ਵੀਡੀਓ ਬਣਾਉਣ ਦਾ ਮਕਸਦ ਮੇਨ ਆਪਣਾ ਇਹੀ ਹੁੰਦਾ ਗਾ ਕਿ ਜੜੀਆਂ ਬੂਟੀਆਂ ਤੇ ਬਨਸਪਤਾਂ ਦੇ ਵਿੱਚ ਕਿੰਨੇ ਗੁਣ ਨੇ ਉਸ ਪਰਮਾਤਮਾ ਨੇ ਬਖਸ਼ੇ ਨੇਗੇ ਤੇ ਉਹਦੇ ਬਾਰੇ ਸਾਨੂੰ ਪਤਾ ਲੱਗ ਸਕੇ। ਇਹ ਵੀਡੀਓ ਸਿਰਫ ਇੱਕ ਨੌਲੇਜ ਦੇ ਲਈ ਹੁੰਦੀ ਹੈਗੀ। ਸੰਖ ਪੁਸ਼ਪੀ ਇਹ ਜ਼ਿਆਦਾਤਰ ਮਾਰੂਥਲ ਖੁਸ਼ਕ ਇਲਾਕਿਆਂ ਦੇ ਵਿੱਚ ਹੁੰਦੀ ਹੈ। ਇਹਨੂੰ ਇੱਕ ਤਰ੍ਹਾਂ ਦਾ ਇਹਨੂੰ ਘਾਹ ਮੰਨਿਆ ਜਾਂਦਾ ਗਾ। ਇਹ ਤਿੰਨ ਪ੍ਰਕਾਰ ਦੀ ਹੁੰਦੀ ਆ, ਚਿੱਟੇ, ਲਾਲ ਤੇ ਨੀਲੇ ਫੁੱਲਾਂ ਵਾਲੀ। ਤੇ ਜਿਹੜੇ ਦੇ ਗੁਣ ਧਰਮ ਨੇ ਸੇਮ ਹੀ ਹੁੰਦੇ ਨੇਗੇ, ਤੇ ਪਰ ਚਿੱਟੇ ਫੁੱਲਾਂ ਵਾਲੀ ਨੂੰ ਜ਼ਿਆਦਾ ਵਧੀਆ ਮੰਨਿਆ ਜਾਂਦਾ ਗਾ। ਇਹਦੇ ਨਾਮ ਇਲਾਕੇ ਅਤੇ ਭਾਸ਼ਾਵਾਂ ਦੇ ਮੁਤਾਬਕ, ਦੇਸ਼ਾਂ ਮੁਤਾਬਕ ਵੱਖੋ ਵੱਖ ਹੁੰਦੇ ਨੇ, ਜਿਸ ਤਰ੍ਹਾਂ ਸੰਖ ਪੁਸ਼ਪੀ, ਵਡਿਆਲੀ, ਸੰਖਾ ਹੋਲੀ, ਕੜਿਆਲੀ, ਇਸ ਤਰ੍ਹਾਂ ਦੇ ਕਾਫੀ ਇਹਦੇ ਨਾਮ ਨੇਗੇ। ਤਸੀਰ ਦੀ ਗੱਲ ਕਰੀਏ, ਇਹ ਤਸੀਰ ਦੇ ਵਿੱਚ ਥੋੜ੍ਹੀ ਗਰਮ ਹੁੰਦੀ ਆ, ਕਸੈਲੀ ਤੇ ਤੇਜ਼ ਮੰਨੀ ਜਾਂਦੀ ਹੈਗੀ। ਤੇ ਉਮਰ ਨੂੰ ਵਧਾਉਣ ਵਾਲੀ ਸ਼ਾਸਤਰਾਂ ਦੇ ਵਿੱਚ ਲਿਖਿਆ ਜਾਂਦਾ ਵੀ ਇਹ ਉਮਰ ਨੂੰ ਵਧਾਉਂਦੀ ਹੈਗੀ। ਮਨ ਦੇ ਰੋਗ, ਮਨ ਦੀ ਇਕਾਗਰਤਾ, ਸਿਮਰਨ ਸ਼ਕਤੀ, ਯਾਦਾਸ਼ਤ, ਜਿਹਦਾ ਚੇਤਾ ਜਾਣੀ ਕਿ ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਹਾਂ ਜਾਂ ਕੋਈ ਚੀਜ਼ ਯਾਦ ਨਹੀਂ ਰਹਿੰਦੀ, ਜਾਂ ਜਿਹੜੇ ਪੜ੍ਹਦੇ ਨੇ, ਪੜ੍ਹਾਈ ਕਰਦੇ ਨੇ, ਤੇ ਉਹਨਾਂ ਦੇ ਲਈ ਬਹੁਤ ਹੀ ਵਧੀਆ ਇਹਨੂੰ ਮੰਨਿਆ ਜਾਂਦਾ ਹੈਗਾ। ਅਗਰ ਪੁਰਾਤਨ ਗ੍ਰੰਥ ਨਿਰਘੰਟੂ ਵਗੈਰਾ ਦੇ ਵਿੱਚ ਗੱਲ ਕਰੀਏ, ਉਹ ਤਾਕਤਵਰਧਕ ਵੀ ਉਹਦੇ ਵਿੱਚ ਲਿਖਿਆ ਗਿਆ ਤੇ ਅਕਲਵਰਧਕ ਵੀ ਲਿਖਿਆ ਗਿਆ। ਪ੍ਰਮੇਹ ਰੋਗਾਂ ਨੂੰ ਦੂਰ ਕਰਨ ਵਾਲੀ ਵੀ ਦੱਸਿਆ ਗਿਆ ਹੈਗਾ। ਧਾਤੂ ਰੋਗਾਂ ਦੇ ਉੱਪਰ ਵੀ ਇਹ ਕੰਮ ਕਰਦੀ ਹੈਗੀ। ਅਗਰ ਆਪਾਂ ਤਾਕਤ ਦੇ ਕੋਈ ਯੋਗ ਬਣਾਉਣੇ ਆਗੇ, ਤਾਕਤ ਪੈਦਾ ਕਰਨ ਵਾਲੇ, ਤੇ ਉਹਨਾਂ ਦੇ ਵਿੱਚ ਅਗਰ ਸੰਖ ਪੁਸ਼ਪੀ ਨੂੰ ਵਰਤਿਆ ਜਾਵੇ ਤਾਂ ਬਹੁਤ ਹੀ ਵਧੀਆ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਹਾਜ਼ਮੇ ਨੂੰ ਦਰੁਸਤ ਕਰਦੀ ਹੈਗੀ ਇਹ। ਇੱਕ ਇਹਨੂੰ ਰਸਾਇਣ ਰੂਪ ਵੀ ਮੰਨਿਆ ਜਾਂਦਾ ਕਾਫੀ ਸ਼ਾਸਤਰਾਂ ਦੇ ਵਿੱਚ। ਰਸਾਇਣ ਰੂਪ ਆਪਾਂ ਉਸ ਨੂੰ ਕਹਿੰਦੇ ਹਾਂ ਜਿਹਦੇ ਵਿੱਚ ਗੁਣ ਹੀ ਗੁਣ ਹੋਵਣ, ਜਿਸ ਤਰ੍ਹਾਂ ਆਪਾਂ ਕਹਿ ਦਈਏ ਤੁਲਸੀ, ਗਲੋ, ਆਂਵਲਾ, ਇਸ ਤਰ੍ਹਾਂ ਦੀਆਂ ਚੀਜ਼ਾਂ। ਬਾਕੀ ਇਹ ਕਿਰਮ ਰੋਗ ਜਾਂ ਜਿਨ੍ਹਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਹੈਗਾ, ਕੋਹੜ ਰੋਗ, ਇਸ ਤਰ੍ਹਾਂ ਦੇ ਰੋਗਾਂ ਦੇ ਵਿੱਚ ਬਹੁਤ ਹੀ ਵਧੀਆ ਇਹਨੂੰ ਮੰਨਿਆ ਜਾਂਦਾ ਹੈਗਾ। ਇੱਦਾਂ ਦੇ ਯੋਗਾਂ ਦੇ ਵਿੱਚ ਇਹ ਪੈਂਦੀ ਆ। ਜੋ ਤਾਂਤਰਿਕ ਵਿੱਦਿਆ ਵਾਲੇ ਗ੍ਰੰਥ ਨੇ ਤੇ ਉਹਨਾਂ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ। ਚਿੱਟੇ ਫੁੱਲਾਂ ਵਾਲੀ ਜਿਹੜੀ ਸੰਖ ਪੁਸ਼ਪੀ ਹੁੰਦੀ ਹੈਗੀ, ਸਿੱਧੀ ਕਰਨ ਦੇ ਵਿੱਚ ਇਹ ਵਰਤੋਂ ਕੀਤੀ ਜਾਂਦੀ ਹੈਗੀ। ਪੁਰਾਣੇ ਅਗਰ ਗ੍ਰੰਥ ਜੋ ਹੱਥ ਲਿਖਤ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਕਰ ਹੈਗਾ ਚਿੱਟੇ ਫੁੱਲਾਂ ਵਾਲੀ ਸੰਖ ਪੁਸ਼ਪੀ ਦਾ। ਜੋ ਆਪਾਂ ਇਹ ਬੂਟਾ ਦਿਖਾ ਰਹੇ ਹਾਂ ਤੁਹਾਨੂੰ, ਇਹ ਚਿੱਟਾ ਚਿੱਟੇ ਫੁੱਲਾਂ ਵਾਲੀ ਹੀ ਸੰਖ ਪੁਸ਼ਪੀ ਹੈਗੀ। ਇਸ ਤਰ੍ਹਾਂ ਦੇ ਦੇ ਬੂਟੇ ਹੁੰਦੇ ਨੇਗੇ, ਆਮ ਮਿਲ ਜਾਂਦੇ ਨੇ। ਅਗਰ ਇਹਦਾ ਆਪਾਂ ਨੁਗਦਾ ਵਗੈਰਾ ਬਣਾ ਕੇ ਜਾਂ ਰਸ ਕੱਢ ਕੇ ਜਾਂ ਇਹਨੂੰ ਆਪਾਂ ਰਗੜ ਕੇ ਜਾਂ ਆਪਾਂ ਕਹਿੰਦੇ ਚਟਨੀ ਜੀ ਬਣਾ ਕੇ ਜਾਂ ਇਹਦਾ ਪਾਊਡਰ ਬਣਾ ਕੇ ਸੁਕਾ ਕੇ ਵਰਤੀਏ ਜਾਂ ਕੋਈ ਸਰਬਤ ਵਗੈਰਾ ਬਣਾ ਕੇ ਵੀ ਇਹਨੂੰ ਵਰਤ ਸਕਦੇ ਹਾਂਗੇ ਵੱਖੋ ਵੱਖ ਰੂਪਾਂ ਦੇ ਵਿੱਚ। ਅਗਰ ਆਪਾਂ ਇਹ ਲੈ ਕੇ ਜਿਸ ਤਰ੍ਹਾਂ ਇਹਨੂੰ ਸੌ ਗ੍ਰਾਮ ਇਹਦਾ ਪਾਊਡਰ ਲੈ ਲਓ ਸਾਹ ਦੇ ਵਿੱਚ ਸੁਕਾ ਕੇ, ਤੇ ਸੌ ਗ੍ਰਾਮ ਬਦਾਮ ਲੈ ਕੇ ਤੇ ਰਾਤ ਨੂੰ ਭਿਉਂ ਕੇ ਰੱਖ ਦਿਓ, ਤੇ ਸਵੇਰੇ ਚੰਗੀ ਤਰ੍ਹਾਂ ਘੋਟ ਕੇ ਚਟਨੀ ਜੀ ਬਣਾ ਕੇ ਵਿੱਚ ਮਿਸਰੀ ਵਗੈਰਾ ਬਣਾ ਪਾ ਕੇ ਆਪਾਂ ਦੁੱਧ ਦੇ ਨਾਲ ਲੈ ਸਕਦੇ ਹਾਂ। ਯਾਦਾਸ਼ਤ ਨੂੰ ਬਹੁਤ ਹੀ ਜ਼ਿਆਦਾ ਆਪਾਂ ਕਹਿ ਦਈਏ ਵਧਾ ਦਿੰਦੀ ਹੈਗੀ। ਬਹੁਤ ਹੀ ਵਧੀਆ ਚਮਤਕਾਰੀ ਇਹ ਬੂਟੀ ਹੈਗੀ।
ਇਹਦੀ ਪਹਿਚਾਣ ਕਰ ਲਵੋ, ਅਗਰ ਕਿਤੋਂ ਮਿਲ ਜਾਵੇ ਤੇ ਇਹਨੂੰ ਤੁਸੀਂ ਵਰਤ ਸਕਦੇ ਹੋ ਛਾਂ ਦੇ ਵਿੱਚ ਸੁਕਾ ਕੇ ਵੀ ਤੇ ਤਾਜ਼ੀ ਦਾ ਰਸ ਕੱਢ ਕੇ ਵੀ। ਬਹੁਤ ਹੀ ਵਧੀਆ ਇਹ ਸੰਖ ਪੁਸ਼ਪੀ ਹੁੰਦੀ ਹੈਗੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਕਿਉਂਕਿ ਆਪਾਂ ਇੱਕ ਇੱਕ ਵੀਡੀਓ ਕਰਕੇ ਕੱਲੀ ਕੱਲੀ ਬੂਟੀ ਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਤੇ ਬਹੁਤ ਹੀ ਵਧੀਆ ਯਾਨੀ ਕਿ ਇਹ ਬੂਟੀ ਹੁੰਦੀ ਹੈ, ਮੈਂ ਇੱਕ ਵਾਰ ਫੇਰ ਦੱਸ ਦੇਵਾਂ, ਤੇ ਆਪਣੇ ਕਾਫੀ ਇਲਾਕਿਆਂ ਦੇ ਵਿੱਚ ਇਹ ਮਿਲ ਜਾਂਦੀ ਹੈਗੀ।